ਸਤਿ ਸ੍ਰੀ ਅਕਾਲ, ਮਝੈਲ PRO TV ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਹਲਕਾ ਖੇਮਕਰਨ ਦੇ ਪਿੰਡ ਮਾਛੀਕੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਸੋਸ਼ਲ ਮੀਡੀਆ ਤੇ ਅਕਸਰ ਸੁਣਿਆ ਹੋਵੇਗਾ ਭਗਵੰਤ ਮਾਨ ਦੇ ਬੋਲਾਂ ਦੇ ਰਾਹੀਂ ਕਿ ਮੁਰਗੀ ਮਰੀ ਦਾ ਮੁਆਵਜ਼ਾ ਮਿਲੇਗਾ, ਬੱਕਰੀਆਂ ਜਿਹੜੀਆਂ ਮਰ ਜਾਂਦੀਆਂ ਨੇ ਕਿਸੇ ਦੀਆਂ ਤਾਂ ਮੁਆਵਜ਼ਾ ਸਾਡੀ ਸਰਕਾਰ ਦੇਵੇਗੀ। ਉਹਨਾਂ ਬੋਲਾਂ ਨੂੰ ਸੱਚ ਕਰਦੇ ਹੋਏ ਹਲਕਾ ਖੇਮਕਰਨ ਦੇ ਵਿਧਾਇਕ ਸਰਵਣ ਸਿੰਘ ਧੁੰਨ ਜੀ ਪਿੰਡ ਦੇ ਵਿੱਚ ਪਹੁੰਚੇ ਨੇ, ਜਿੱਥੇ ਮਜ਼ਦੂਰਾਂ ਦੀਆਂ ਜਿਹੜੀਆਂ ਬੱਕਰੀਆਂ ਨੇ ਉਹ ਹੜ੍ਹਾਂ ਦੇ ਕਾਰਨ ਮਰ ਜਾਂਦੀਆਂ ਨੇ। ਤਾਂ MLA ਸਾਹਿਬ ਦਾ ਕੀ ਇਹ ਕਹਿਣਾ ਤੇ ਜਿਨ੍ਹਾਂ ਨੂੰ ਮੁਆਵਜ਼ਾ ਦੇ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਪਿੰਡ ਮਾਛੀਕੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀਰੇ, ਅੱਜ ਅਸੀਂ ਸਰਪੰਚ ਸਾਹਿਬ ਦੇ ਘਰੇ ਬੈਠੇ ਆ। ਇੱਥੇ ਦੋ ਵਿਚਾਰੇ ਬੜੇ ਆ ਗਰੀਬ ਪਰਿਵਾਰ ਸੀ ਸਾਡੇ, ਜਿਹੜੇ ਆ ਕੁਦਰਤੀ ਜਿਹੜੇ ਹੜ੍ਹ ਆਏ ਆ, ਉਹਦੇ ਕਰਕੇ ਇਹਨਾਂ ਨੇ ਬੱਕਰੀਆਂ ਰੱਖੀਆਂ ਸੀ ਤੇ ਇਹਨਾਂ ਦੀਆਂ ਜਿਹੜੀਆਂ ਦੋਨਾਂ ਦੀਆਂ ਜਿਹੜੀਆਂ ਵਿਚਾਰਿਆਂ ਦੀਆਂ ਬੱਕਰੀਆਂ, ਮੇਰਾ ਖਿਆਲ ਇੱਕ ਦੀਆਂ 30-40 ਸੀ, ਇੱਕ ਦੀਆਂ ਵੀ 25-30 ਸੀ, ਦੋਵਾਂ ਦੀਆਂ ਮਤਲਬ ਬੱਕਰੀਆਂ ਜਿਹੜੀਆਂ ਉਹ ਰੁੜ੍ਹ ਕੇ ਮਰ ਗਈਆਂ। ਤੇ ਉਹ ਜਦੋਂ ਮੈਨੂੰ ਪਤਾ ਲੱਗਾ, ਮੈਨੂੰ ਪੰਚਾਇਤ ਨੇ ਦੱਸਿਆ, ਤਾਂ ਫਿਰ ਅਸੀਂ ਮੇਰੇ ਉਦਣ ਹੀਰਾ ਸਿੰਘ ਹੋਣੀ ਸਾਰੇ ਐਸਡੀਐਮ ਸਾਹਿਬ ਵੀ ਇੱਥੇ ਆਏ ਸੀ, ਲਿਖ ਕੇ ਲੈ ਕੇ ਗਏ ਸੀ। ਸਰਕਾਰ ਵੱਲੋਂ ਜਿਹੜੀ ਸਹੂਲਤ ਉਹ ਤਾਂ ਆਉਣੀ ਹੀ ਆਉਣੀ ਆ, ਪਰ ਜਦੋਂ ਇਹਨਾਂ ਦੇ ਘਰ ਦੇ ਹਾਲਾਤ ਵੇਖੇ, ਮੈਨੂੰ ਸਰਪੰਚ ਸਾਹਿਬ ਨੇ ਦੱਸਿਆ, ਪੰਚਾਇਤ ਨੇ ਦੱਸਿਆ, ਉਹਨੂੰ ਵੇਖਦਿਆਂ ਹੋਇਆਂ ਫਿਰ ਅੱਜ ਅਸੀਂ ਸਾਰੀ ਟੀਮ ਸਾਡੀ ਆ, ਮੇਰੇ ਨਾਲ ਸਾਰੇ ਆਪਣਾ ਖਹਿਰਾ ਸਾਹਿਬ ਵੀ ਆ, ਸਾਡੇ ਗੁਲਾਟੀ ਸਾਹਿਬ ਵੀ ਆ, ਖੇੜਾ ਸਾਹਿਬ ਪ੍ਰਧਾਨ ਸਾਹਿਬ ਜਾਂ ਸਰਪੰਚ ਸਾਹਿਬ ਵੀ, ਸਾਡੇ ਪੂਰੇ ਯੂਥ ਵਾਲੇ ਵੀ, ਸਾਡੀ ਟੀਮ ਸਾਡੇ ਨਾਲ ਆ। ਤੇ ਅੱਜ ਫਿਰ ਅਸੀਂ ਫੈਸਲਾ ਕੀਤਾ ਸੀ ਕਿ ਆਪਣੇ ਕੋਲੋਂ ਜਿਹੜਾ ਆਪਣੇ ਨਿੱਜੀ ਖਾਤੇ 'ਚੋਂ ਮੈਂ 50-50 ਹਜ਼ਾਰ ਰੁਪਈਆ ਇਹ ਪ੍ਰਗਟ ਸਿੰਘ ਤੇ ਨਿਸ਼ਾਨ ਸਿੰਘ ਨੂੰ ਜਿਹੜਾ ਦਿੱਤਾ, ਕਿਉਂਕਿ ਇਹਨਾਂ ਜਿਹੜੇ ਪਰਿਵਾਰਾਂ ਦਾ ਵਿਚਾਰਿਆਂ ਦਾ ਗੁਜ਼ਾਰਾ ਜਿਹੜਾ ਉਹ ਚੱਲ ਸਕੇ।
ਸਰਕਾਰ ਵੱਲੋਂ ਕਿਹੋ ਜਿਹੀ ਹੈਲਪ ਜਿਹੜੀ ਹੈ ਕਰਵਾਉਣ ਜਾ ਰਹੇ ਹੋ?
ਸਰਕਾਰ ਵੱਲੋਂ ਵੀ ਵੀਰੇ ਜਿਹੜੀ ਸਰਕਾਰ ਵੱਲੋਂ ਤੈਅਸ਼ੁਦਾ ਜਿਹੜਾ ਹੈਗਾ, ਜਿਹੜਾ ਜੋ ਵੀ ਹੋਊਗਾ ਮੁਆਵਜ਼ਾ, ਉਹ ਜ਼ਰੂਰ ਹਰ ਹਾਲਤ ਇਹਨਾਂ ਪਰਿਵਾਰਾਂ ਨੂੰ ਜਿਹੜਾ ਵਾ ਉਹ ਦਿੱਤਾ ਜਾਊਗਾ। ਉਹ ਵੀ ਜਿਹੜਾ ਵਾ ਉਹ ਲਿਖ ਕੇ ਭੇਜਤਾ ਐਸਡੀਐਮ ਸਾਹਿਬ ਨੇ ਵੀ, ਡੀਸੀ ਸਾਹਿਬ ਨੇ ਵੀ, ਉਹ ਵੀ ਇਹਨਾਂ ਨੂੰ ਜਿਹੜਾ ਮੁਆਵਜ਼ਾ ਬਣਦਾ ਜਿਹੜਾ ਉਹ ਦਵਾਵਾਂਗੇ।
ਤੁਹਾਡੇ ਹਲਕੇ 'ਚ ਹੜ੍ਹਾਂ ਦੀ ਮਾਰ ਕਿੰਨੀ ਕੁ ਹੈ?
ਵੀਰੇ, ਸਾਡੇ ਸਮੱਸਿਆ ਹੈਗੀ ਆ, ਸਾਡੇ ਜਿਵੇਂ ਮਹਿਦੀਪੁਰ ਪਿੰਡ ਆ, ਮਹਿਦੀਪੁਰ ਪਿੰਡ ਜਿਹੜਾ ਬੰਨ੍ਹ ਤੋਂ ਪਾਰ ਦਾ ਏਰੀਆ, ਮੇਰਾ ਖਿਆਲ ਕੋਈ 500 ਏਕੜ ਜਿਹੜੀ ਫਸਲ ਜਿਹੜੀ ਆ ਉਹ ਤਬਾਹ ਹੋਈ ਆ। ਇਸੇ ਤਰ੍ਹਾਂ ਹੀ ਜਿਵੇਂ ਕਲਸ ਪਿੰਡ ਤੇ ਉੱਥੇ ਦੂਲ ਨੌ ਪਿੰਡ ਆ, ਉੱਥੇ 100 ਕਿੱਲਾ। ਜੇ ਮੈਂ ਟੋਟਲ ਗੱਲ ਕਰਾਂ ਤੇ ਮੈਨੂੰ ਵੀ ਆਪਦਾ 1000 ਕੁ ਏਕੜ ਜ਼ਮੀਨ ਜਿਹੜੀ ਮੇਰੇ ਹਲਕੇ ਦੇ ਵਿੱਚ ਜਿਹਦਾ ਨੁਕਸਾਨ ਹੋਇਆ, ਜਿਹੜੀ ਫਸਲ ਜਿਹੜੀ ਉਹ ਤਬਾਹ ਹੋ ਗਈ ਆ।
ਮਹਿਦੀਪੁਰ ਤੁਸੀਂ ਕਿੰਨਾ ਕੁ ਸਮਾਂ ਜਿਹੜਾ ਗੁਜ਼ਾਰਿਆ ਜਦੋਂ ਬੰਨ੍ਹ ਟੁੱਟਾ ਸੀ?
ਮਹਿਦੀਪੁਰ ਵੀਰੇ ਮੈਂ ਘੱਟੋ ਘੱਟ ਮਤਲਬ 2 ਵਜੇ ਆ ਗਿਆ ਸੀ ਦਿਨੇ, 2 ਵਜੇ ਜਦੋਂ ਮੈਨੂੰ ਪਤਾ ਲੱਗਾ ਫਿਰ ਤੜਕੇ 3:30 ਵਜੇ ਜਦੋਂ ਬੰਨ੍ਹ ਬੱਝਾ, ਜਦੋਂ ਸੰਗਤ ਨੇ ਬਹੁਤ ਸਾਥ ਦਿੱਤਾ, ਜਿੱਥੇ ਪ੍ਰਸ਼ਾਸਨ ਨੇ ਵੀ ਆਪਣਾ ਕੰਮ ਕੀਤਾ, ਉੱਥੇ ਮਹਿਦੀਪੁਰ ਸੰਗਤ ਨੇ, ਇਲਾਕੇ ਦੀ ਸੰਗਤ ਨੇ, ਲੋਕਾਂ ਨੇ ਬਹੁਤ ਸਹਿਯੋਗ ਕੀਤਾ। ਉਹ ਬੜੀ ਰੱਬ ਦੀ ਕਿਰਪਾ ਹੋਈ। ਮੈਂ ਤਾਂ ਗੁਰੂ ਸਾਹਿਬ ਦਾ ਹੀ ਧੰਨਵਾਦ ਕਰੂੰਗਾ, ਕਿਉਂਕਿ ਵੇਖੋ ਸਰਕਾਰਾਂ ਵੀਰੇ ਜੇ ਆਪਾਂ ਕਹਿ ਦਈਏ ਵੀ ਪੂਰੀ ਭਰਪਾਈ ਕਿਸਾਨਾਂ ਦੀ ਕਰ ਦੇਣਗੀਆਂ, ਉਹ ਬੜੀ ਮੁਸ਼ਕਲ ਹੁੰਦੀ ਆ। ਪਰ ਉਹ 3-4 ਹਜ਼ਾਰ ਏਕੜ ਜਿਹੜੀ ਫਸਲ ਜਿਹੜੀ ਸੀ ਉਹ ਤਬਾਹ ਹੋਣੋਂ ਬਚੀ, ਜਿਹੜਾ ਬੰਨ੍ਹ ਵੱਜਣ ਨਾਲ, ਉਹ ਬਹੁਤ ਵੱਡਾ ਫਾਇਦਾ ਹੋਇਆ।
ਅਕਸਰ ਹੀ ਵਿਰੋਧੀ ਧਿਰ ਜਿਹੜੇ ਨਾ ਟਰੋਲ ਕਰਦੇ ਸੋਸ਼ਲ ਮੀਡੀਆ ਤੇ, ਇਹਨਾਂ ਨੇ ਆਖਿਆ ਸੀ ਬੱਕਰੀ ਮਰੀ ਤੇ ਮੁਰਗੀ ਮਰੀ ਤੇ ਇਹਨਾਂ ਨੇ ਜਿਹੜੇ ਉਹਨਾਂ ਦੀ ਮਾਲੀ ਸਹਾਇਤਾ ਕਰੇ, ਅਜੇ ਤੱਕ ਕੀਤੀ ਨਹੀਂ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਸ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਹੈ ਇਹਨਾਂ ਦੀਆਂ ਬੱਕਰੀਆਂ ਮਰਨ ਤੋਂ?
ਵੀਰੇ ਗੱਲ ਇਹ ਆ, ਵਿਰੋਧੀਆਂ ਦਾ ਕੰਮ ਹੁੰਦਾ ਵਾ, ਵੇਖੋ ਐਵੇਂ ਨਾ ਕਈ ਵਾਰੀ ਕੀ ਹੁੰਦਾ, ਸਾਡੇ ਜਿਹੜੇ ਵਿਰੋਧੀ ਲੋਕ ਹੁੰਦੇ ਆ, ਮੈਂ ਕਹਿੰਦਾ ਠੀਕ ਆ, ਜਿਹੜੀ ਵਿਰੋਧਤਾ ਵੀ ਕਰਨੀ ਚਾਹੀਦੀ ਆ, ਪਰ ਇਹਦੇ ਵਿੱਚ ਕੀ ਹਰਜ ਆ ਜੇ ਸੀਐਮ ਸਾਹਿਬ ਨੇ ਕਹਿ ਤਾ, ਜੇ ਕਿਸੇ ਦੀ ਬੱਕਰੀ ਦਾ ਨੁਕਸਾਨ ਹੁੰਦਾ, ਜੇ ਉਹ ਆਪ ਦਾ ਜਦੋਂ ਪ੍ਰਸ਼ਾਸਨ ਆਉਂਦਾ, ਉਹ ਲਿਖਾਉਂਦਾ ਵਾ ਤੇ ਉਹਨੂੰ ਬਣਦਾ ਜੇ ਗਰੀਬ ਨੂੰ ਮਿਲ ਜੂਗਾ, ਤੇ ਫਿਰ ਵਿਰੋਧੀਆਂ ਨੂੰ ਇਹਦੇ ਵਿੱਚ ਕੀ ਆ? ਇਹਦਾ ਮਖੌਲ ਨਹੀਂ ਉਡਾਉਣਾ ਚਾਹੀਦਾ। ਬੱਕਰੀ ਵੀ ਤਾਂ ਇੱਕ ਜਿਹੜਾ ਮੇਰਾ ਵੀਰ ਜਿਹੜਾ ਪਾਲਦਾ ਵਾ, ਉਹ ਵੀ ਇੱਕ ਜਾਨਵਰ ਆ, ਉਹਨੂੰ ਉਹਦਾ ਧੰਦਾ ਵਿਚਾਰੇ ਦਾ, ਤੇ ਜੇ ਉਹਦਾ ਧੰਦਾ ਜੇ ਅੱਜ ਤਬਾਹ ਹੁੰਦਾ ਤੇ ਫਿਰ ਸਰਕਾਰ ਜੇ ਉਹਦਾ ਦਊਗੀ ਤੇ ਕਿਸੇ ਨੂੰ ਉਹ 'ਚ ਕੀ ਤਕਲੀਫ ਆ? ਅਸੀਂ ਤਾਂ ਬੱਕਰੀਆਂ ਦੇ ਹੀ ਅੱਜ ਜਿਹੜਾ ਦੇ ਕੇ ਚੱਲੇ ਆ। ਜੇ ਵਿਚਾਰੇ ਇਹਨਾਂ ਦਾ ਧੰਦਾ ਸੀ, ਇਹਨਾਂ ਦਾ ਕਾਰੋਬਾਰ ਸੀ, ਇਹਨਾਂ ਚੀਜ਼ਾਂ ਨੂੰ ਮੈਂ ਕਹਿੰਦਾ ਮਖੌਲ ਨਹੀਂ ਉਡਾਉਣਾ ਚਾਹੀਦਾ ਸਰਕਾਰਾਂ ਨੂੰ। ਵੇਖੋ ਜਿਹੜੇ ਅੱਜ ਵਿਰੋਧੀ ਗੱਲਾਂ ਕਰਦੇ ਆ ਨਾ ਬ੍ਰਦਰ, ਅੱਜ ਜੇ ਮੈਂ ਬੀਜੇਪੀ ਦੀ ਗੱਲ ਹੀ ਕਰ ਲਾਂ, ਬੀਜੇਪੀ ਮੈਨੂੰ ਤਾਂ ਇੱਕ ਸਮਝ ਨਹੀਂ ਆਉਂਦੀ ਕਿ ਕੀ ਪੰਜਾਬ ਜਿਹੜਾ ਵਾ ਉਹ ਦੇਸ਼ ਦਾ ਹਿੱਸਾ ਨਹੀਂ, ਪੰਜਾਬ ਦੇਸ਼ ਦਾ ਅੰਗ ਨਹੀਂ? ਅੱਜ ਕਿੱਡੀ ਵੱਡੀ ਬਿਪਤਾ ਬਣੀ ਆ। ਬੀਜੇਪੀ ਲੀਡਰਾਂ ਨੂੰ ਚਾਹੀਦਾ ਤੇ ਆਪਣੇ ਸੈਂਟਰ ਕੋਲ ਆ ਵੀ ਉਹਨਾਂ ਨੂੰ ਕਹਿਣ ਪਈ ਇੱਥੇ ਪੈਕੇਜ ਦਿਓ। ਅੱਜ ਸਾਡੇ ਪੰਜਾਬ ਨੂੰ ਪੈਕੇਜ ਦੀ ਲੋੜ ਆ। 60,000 ਕਰੋੜ ਰੁਪਈਏ ਤਾਂ ਸਾਡਾ ਸਟੇਟ ਦਾ ਬਣਦਾ ਹੀ, ਉਹੀ ਮੋਦੀ ਸਾਹਿਬ ਦੇ ਦੇਣ, ਅਸੀਂ ਲੋਕਾਂ ਦੀ ਬਾਂਹ ਫੜ ਲਈਏ। ਜੇ ਅੱਜ ਵਿਰੋਧੀਆਂ ਨੇ ਗੱਲ ਕਰਨੀ ਆ ਨਾ, ਅੱਜ ਲੜਾਈ ਵਿਰੋਧੀਆਂ ਨੂੰ ਜਾਂ ਸਾਨੂੰ ਇੱਕ ਦੂਜੇ ਨੂੰ ਗਾਲਾਂ ਕੱਢਣ ਦੀ ਲੜਾਈ ਨਹੀਂ ਗੀ। ਅੱਜ ਲੜਾਈ ਸਾਨੂੰ ਸੈਂਟਰ ਸਰਕਾਰ ਨਾਲ ਲੜਨੀ ਚਾਹੀਦੀ ਹੈ ਪੰਜਾਬ ਦੀ, ਕਿ ਬਈ ਅਸੀਂ ਤੁਹਾਡਾ ਹਿੱਸਾ ਵਾਂ, ਸਾਡੇ ਨਾਲ ਵਿਤਕਰਾ ਕਿਉਂ? ਜੇ ਕੁਦਰਤ ਦੀ ਮਾਰ ਵੱਜੀ ਹੈ, ਜੇ ਕੁਦਰਤ ਦੀ ਮਾਰ ਵੱਜੀ ਹੈ ਤੇ ਫਿਰ ਉੱਥੇ ਸੈਂਟਰ ਦਾ ਅੱਜ ਤਾਂ ਚਾਹੀਦਾ ਹੈ ਮੋਦੀ ਸਾਹਿਬ ਨੂੰ, ਉਦਣ ਇੱਥੇ ਹੋ ਕੇ ਗਏ ਨੇ ਜਿਹੜੇ ਇਹਨਾਂ ਦੇ, ਨਹੀਂ, ਸ਼ਵੇਤ ਮਲਕ ਨਹੀਂ ਗੇ ਜੀ, ਉਹ ਮੰਤਰੀ ਸ਼ਿਵਰਾਜ ਚੌਹਾਨ ਜੀ, ਉਹ ਚਲੇ ਗਏ, ਪਰ ਉਹ ਉਹਨਾਂ ਨੂੰ ਕੁਝ ਐਲਾਨ ਕਰਕੇ ਜਾਣਾ ਚਾਹੀਦਾ ਸੀ ਕਿ ਅਸੀਂ ਪੰਜਾਬ ਦੀ ਉਹਨੂੰ ਪੈਕੇਜ ਕੀ ਦੇਵਾਂਗੇ। ਅੱਜ ਇੱਕ ਵਾਰੀ ਜੇ ਤੁਸੀਂ ਹਲਕਿਆਂ ਦੀ ਗੱਲ ਕਰ ਲਓ, ਚਲੋ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ, ਆਪਣੇ ਤਾਂ 1000 ਕੁ ਏਕੜ ਆਪਣੇ ਤਬਾਹ ਹੋਈ ਆ, ਪੱਟੀ ਹਲਕਾ 30% ਡੈਮੇਜ ਹੋ ਗਿਆ, ਤੁਸੀਂ ਅਜਨਾਲਾ ਹਲਕਾ 70% ਖਤਮ ਹੋ ਗਿਆ ਵਿਚਾਰਾ, ਉਹ ਧਾਰੀਵਾਲ ਸਾਹਿਬ ਸਾਡੇ ਰੋਜ਼ ਉੱਥੇ ਲੱਗੇ ਹੁੰਦੇ ਆ।
ਡੇਰਾ ਬਾਬਾ ਨਾਨਕ ਚਲ ਜਾਓ, ਇਦਾਂ ਜਿਹੜੇ ਕਈ ਜਿਹੜੇ ਦਰਿਆਵਾਂ ਦੇ ਨਾਲ ਦੇ ਹਲਕੇ ਸੀ, ਲਗਭਗ 70-70, 80-80% ਜਿਹੜੇ ਆ ਉਹ ਖਤਮ ਹੋ ਗਏ ਆ। ਅੱਜ ਲੋੜ ਆ ਸੈਂਟਰ ਨੂੰ ਪੰਜਾਬ ਦੀ। ਅੱਜ ਵੋਟਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅੱਜ ਤਾਂ ਜਿਹੜਾ ਬੰਦਾ ਬਾਂਹ ਫੜੂਗਾ, ਅੱਜ ਪੈਕੇਜ ਦਵੇ ਆ ਸੈਂਟਰ, ਸੈਂਟਰ ਦਾ ਫਰਜ਼ ਬਣਦਾ, ਅਸੀਂ ਇੱਕ ਅੰਗ ਆ ਆਪਣੇ ਦੇਸ਼ ਦਾ। ਅੱਜ ਸਾਨੂੰ ਕਿਉਂ ਵੱਖ ਕੀਤਾ ਜਾ ਰਿਹਾ? ਸਾਡਾ ਜਿਹੜਾ ਹਿੱਸਾ ਵਾ ਸਾਡਾ, ਜਿਵੇਂ ਦੂਜੀਆਂ ਸਟੇਟਾਂ ਨੂੰ ਪੈਕੇਜ ਦਿੰਦੇ, ਅੱਜ ਪੰਜਾਬ ਨੂੰ ਪੈਕੇਜ ਦੀ ਲੋੜ ਆ।
ਧੁੰਨ ਸਾਹਿਬ, ਜਿੱਥੇ ਕਿਸਾਨਾਂ ਦੀ ਜਿਹੜੀ ਫਸਲ ਆ ਕਾਫੀ ਤਾਦਾਦ ਦੇ ਵਿੱਚ ਜਿਹੜੀ ਤਬਾਹ ਹੋਈ ਆ, ਕਿਉਂਕਿ ਉੱਥੇ ਮਜ਼ਦੂਰ ਵਰਗ ਨੂੰ ਵੀ ਬਹੁਤ ਜਿਹੜਾ ਘਾਟਾ ਪਿਆ ਹੈ, ਕਿਉਂਕਿ ਬਰਸਾਤ ਦੇ ਕਾਰਨ ਉਹਨਾਂ ਦੀਆਂ ਜਿਹੜੀਆਂ ਕਈਆਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਕੀ ਉਹਨਾਂ ਮਜ਼ਦੂਰਾਂ ਵਾਸਤੇ ਵੀ ਕੋਈ ਵਿਸ਼ੇਸ਼ ਪੈਕੇਜ ਜਾਰੀ ਕੀਤਾ ਜਾਵੇ?
ਬਿਲਕੁਲ ਵੀਰੇ, ਜਿਹੜਾ ਪੈਕੇਜ ਦੀ ਅਸੀਂ ਮੰਗ ਕਰ ਰਹੇ ਹਾਂ, ਕੱਲਾ ਕਿਸਾਨਾਂ ਵਾਸਤੇ ਨਹੀਂ ਪੈਕੇਜ, ਉਸ ਮਜ਼ਦੂਰਾਂ ਵਾਸਤੇ ਵੀ, ਜਿਹਦਾ ਜੋ ਜੋ ਵੀ ਨੁਕਸਾਨ ਹੋਇਆ। ਜੇ ਵਿਚਾਰੇ ਕਿਸੇ ਦਾ ਘਰ ਢਹਿ ਗਿਆ, ਉਹਨੂੰ ਘਰ ਦਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਬਣਦਾ ਵਾ। ਜੇ ਕਿਸੇ ਗਰੀਬ ਦੀ ਛੱਤ ਡਿੱਗ ਪਈ ਆ, ਉਹਨੂੰ ਉਹਦੀ ਛੱਤ ਦਾ ਮੁਆਵਜ਼ਾ ਦਿੱਤਾ ਜਾਵੇ। ਉਹ ਪੈਕੇਜ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੀ ਆਉਣਗੀਆਂ। ਕੱਲਾ ਉਹ ਕੋਈ ਕਿਸਾਨ ਭਾਈਚਾਰੇ ਲਈ, ਹਰੇਕ ਵਰਗ ਲਈ ਮੁਆਵਜ਼ੇ ਦੀ ਮੰਗ ਕਰ ਰਹੇ ਹਾਂ। ਹਰੇਕ, ਚਾਹੇ ਗਰੀਬ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਕਿਸੇ ਵੀ ਜਾਤ ਬਰਾਦਰੀ ਨਾਲ ਸੰਬੰਧ ਰੱਖਦਾ ਹੈ, ਜਿਹਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਉਹਦੇ ਲਈ ਵਿਸ਼ੇਸ਼ ਪੈਕੇਜ ਦੀ ਮੰਗ ਕਰ ਰਹੇ ਹਾਂ।
ਜੀ, ਕੀ ਨਾਮ ਆਪਣਾ, ਕਿਹੜਾ ਪਿੰਡ ਜੀ?
ਨਿਸ਼ਾਨ ਸਿੰਘ, ਪਿੰਡ ਮਾਛੀ ਜੀ।
ਅੱਜ ਜਿਹੜਾ ਤੁਸੀਂ ਪਿੰਡ 'ਚ ਪਹੁੰਚੇ ਜੀ ਤੇ ਧੁੰਨ ਸਾਹਿਬ ਆਏ MLA ਸਾਹਿਬ, ਤੇ ਤੁਹਾਨੂੰ ਮੁਆਵਜ਼ਾ ਦਿੱਤਾ, ਕੀ ਸੀਗਾ ਮਾਮਲਾ ਤੇ ਕੀ ਕਾਹਦਾ ਮੁਆਵਜ਼ਾ ਮਿਲਿਆ?
ਸਾਡੀਆਂ ਬੱਕਰੀਆਂ ਮਰੀਆਂ ਸੀ ਤੇ 50-50 ਹਜ਼ਾਰ ਰੁਪਇਆ ਸਾਨੂੰ ਦਿੱਤਾ ਗਿਆ ਦੋ ਜਣਿਆਂ ਨੂੰ, ਨਿਸ਼ਾਨ ਸਿੰਘ ਨੂੰ ਤੇ ਪ੍ਰਗਟ ਸਿੰਘ ਨੂੰ।
ਕਿੰਨੀਆਂ ਬੱਕਰੀਆਂ ਸੀ, ਕਿੱਦਾਂ ਮਰੀਆਂ ਉਹ?
40 ਕੁ ਬੱਕਰੀਆਂ ਹੈਗੀਆਂ ਸੀ ਤੇ ਮੀਂਹ ਪਿਆ ਤੇ ਮੀਂਹ ਨਾਲ ਪਈ ਡਰੈਣ 'ਚ ਡੁੱਬ ਗਈਆਂ। ਹਨੇਰੀ ਆਈ ਤੇ ਉਹਦੇ ਨਾਲ ਧਕੀਜ ਗਈਆਂ ਵਿੱਚ।
ਕੱਲਾ ਕਮਾਈ ਦਾ ਸਾਧਨ ਇਹੀ ਸੀਗਾ ਕਿ
ਇਹੋ ਹੀ, ਇਹੋ ਜੀ, ਦਿਹਾੜੀ ਦੂੜੀ ਜਾਂ ਬੱਕਰੀਆਂ ਵਾਸਤੇ ਚਾਰ ਕੇ ਲਿਆਈ ਦੀਆਂ।
ਨੁਕਸਾਨ ਕਿੰਨਾ ਹੋਇਆ?
ਹਾਂ, ਨੁਕਸਾਨ 20-20, 25-25 ਬੱਕਰੀਆਂ ਹੈਗੀਆਂ।
ਕਿੰਨੇ ਕੁ ਲੱਖ, ਲੱਖ ਦਾ, 2 ਲੱਖ ਦਾ, 3 ਲੱਖ ਦਾ ਨੁਕਸਾਨ ਕਿੰਨਾ?
ਹਾਂ, ਇੰਨੇ ਕੁ ਦਾ ਹੈਗਾ।
ਇੰਨੇ ਕੁ ਦਾ ਕਿੰਨੇ?
ਪਹਿਲਾਂ ਤੂੰ 10-10 ਹਜ਼ਾਰ ਦੀ ਵੀ ਲਾ ਲਓ।
ਇੱਕ ਬੱਕਰੀ ਦਾ ਕੀ ਇੱਕ
ਆਹੋ, ਬਸ। ਤੇ 23 ਬੱਕਰੀਆਂ ਮੇਰਾ ਭਾਰੂ ਮਰੇ।
ਕੋਈ ਆਪਣੀ ਜ਼ਮੀਨ ਜਮੂਨ ਹੈਗੀ?
ਨਾ, ਆਪਣੀ ਨਹੀਂ ਜ਼ਮੀਨ ਜਮੂਨ ਹੈਗੀ। ਆਪਾਂ ਇਹੋ ਮਾਲ ਡੰਗਰ ਚਾਰ ਕੇ ਆਪਦਾ ਜੂਨ ਗੁਜ਼ਾਰਾ ਕਰੀ।
ਅੱਜ MLA ਸਾਹਿਬ ਨੇ ਆਪਣੇ ਨਿੱਜੀ ਖਾਤੇ ਦੇ ਵਿੱਚੋਂ ਤੁਹਾਡੀ ਜਿਹੜੀ ਆ ਮਾਲੀ ਸਹਾਇਤਾ, ਤੁਹਾਡੀ ਮਦਦ ਕੀਤੀ ਗਈ, ਕੀ ਕਹਿਣਾ ਚਾਹੋਗੇ?
ਆ ਬੜਾ ਸ਼ੁਕਰ ਉਹਦਾ ਕਰਦੇ, 50-50 ਹਜ਼ਾਰ ਰੁਪਇਆ ਸਾਨੂੰ ਉਹਨੇ ਆਪਦਾ ਖਰਚੇ ਲਈ, ਆਪਦਾ ਟਾਈਮ ਪਾਸ ਕਰੋ, ਆਪਦੇ ਕੋਲੋਂ ਦਿੱਤਾ ਗਿਆ ਉਹਦੇ ਵੱਲੋਂ।
ਠੀਕ ਹੈ ਜੀ।
ਹਾਂ।
ਇਹ ਕਿੰਨਾ ਨੁਕਸਾਨ ਹੋਇਆ ਸੀ ਤੁਹਾਡਾ?
25-30 ਭਾਰੂ ਮਿਲੇ ਰੇ।
ਅੱਛਾ ਜੀ।
ਉਹ ਮੈਂ ਚਾਰਦਾ ਮੀਂਹ ਅੰਦਰਾਂ 6 ਵਜੇ ਲੱਗਾ, 6 ਵਜੇ ਹਟਿਆ ਤੇ ਚਾਰਦਾ ਮੈਂ ਟ੍ਰੇਨ ਤੇ, ਤੇ ਸ਼ਾਮੀ ਪਾਣੀ ਆਇਆ ਤੇ ਟ੍ਰੇਨ ਚੋਂ ਕੱਢੀਆਂ ਨਹੀਂ ਗਈਆਂ ਮੇਰੇ ਤੋਂ ਬੱਕਰੀਆਂ, ਉਹ ਡੁੱਬਦੀਆਂ ਗਈਆਂ ਠਾਂ ਨੂੰ।
ਡੁੱਬਦੀਆਂ ਗਈਆਂ, ਪਾਣੀ ਵੱਧਦਾ ਗਿਆ।
ਪਾਣੀ ਵੱਧਦਾ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਚਾਂ ਵਾਹਵਾ ਆ ਗਿਆ।
ਕਿੰਨਾ ਕੁ?
30-40 ਭਾਰੂ ਰਹੇ ਮੇਰੇ।
ਕੀ ਮੁੱਲ ਹੋਊਗਾ ਇੱਕ ਦਾ?
ਮੁੱਲ ਕੋਈ ਗਿਣੋ 25-30 ਹਜ਼ਾਰ ਰੁਪਇਆ ਹੋਊਗਾ।
25-30 ਹਜ਼ਾਰ ਇੱਕ ਬੱਕਰੀ ਦਾ?
ਹਾਂ, ਹਾਂ, ਹਾਂ।
4-5 ਲੱਖ ਕਹਿ ਸਕਦੇ ਹੋ।
ਹਾਂ, ਹਾਂ, ਹਾਂ।
ਕੀ ਮੰਗ ਕਰਦੇ ਜੇ ਕਦੀ ਸਰਕਾਰ ਨੂੰ 50,000 ਦੇ ਗਏ ਆ ਤੇ ਹੋਰ ਕਿੰਨਾ ਕੁ ਹਜੇ ਚਾਹੀਦਾ ਆਪਾਂ ਨੂੰ?
ਇਹ ਤਾਂ ਤੁਹਾਡੀ ਮਰਜ਼ੀ, ਅਸੀਂ ਤੇ ਗਰੀਬ ਬੰਦੇ, ਅਸੀਂ ਤਾਂ ਕੀ ਦੱਸ ਸਕਦੇ ਆ।
ਨਹੀਂ, ਤੂੰ ਦੱਸ ਸਰਕਾਰ ਮੇਰਾ ਭਰਪਾਈ ਕੀਤੀ ਜਾਵੇ ਜਾਂ 4-5 ਲੱਖ ਦਾ ਨੁਕਸਾਨ।
ਅਸੀਂ ਮਾੜੇ ਬੰਦੇ ਆ।
ਜਿੰਨਾ ਕੁ ਮਿਲਿਆ ਉਹਨਾਂ ਲਈ ਧੰਨਵਾਦ, ਤੇ ਮੈਂ ਹੋਰ ਮੰਗ ਕਰਦਾ ਮੇਰੇ ਪੂਰੀ ਭਰਪਾਈ ਕੀਤੀ ਜਾਵੇ।
ਆਹੋ, ਕਿੰਨਾ 50-50 ਦਿੱਤਾ ਉਹਨੇ ਗਰੀਬ ਨੇ, ਆਪਦੇ ਕੋਲੋਂ ਦਿੱਤਾ ਵਿਚਾਰੇ ਉਹਨੇ, ਉਹਦੀ ਸ਼ਾਬਾਸ਼ੀ ਅਸੀਂ ਤੇ ਕਹਿੰਦੇ ਆ।
ਹੁਣ ਜਿਹੜੀ ਸਰਕਾਰ ਉਹ ਆਪਦੇ
ਤੇ ਗਾਂਹ ਹੁਣ ਕੋਈ ਗਾਂਹ ਬੱਲੇ ਹੁਣ ਉਹਨੇ ਮਰਜ਼ੀ, ਹੁਣ ਆਪਾਂ ਕਹਿ ਸਕਦੇ ਆ।
ਸਰਕਾਰ।